ਤਿੰਨ ਮੁਸਾਫ਼ਿਰ ਆਪਣੇ-ਆਪਣੇ ਪਿੰਡਾਂ ਤੋਂ ਪੀ.ਆਰ. ਸਿੰਘ ਦੇ ਬਸੰਤ ਮੇਲੇ ਲਈ ਜਾਂਦੇ ਹੋਏ ਇੱਕ ਸ਼ਾਨਦਾਰ ਵੱਡੇ ਸਾਰੇ ਪਿੱਪਲ ਦੇ ਦਰੱਖਤ ਹੇਠ ਪਹਿਲੀ ਵਾਰ ਮਿਲੇ। ਪਿੱਪਲ ਹੇਠਲੇ ਵੱਡੇ ਚੌਂਤਰੇ 'ਤੇ ਬੈਠੇ ਤਿੰਨ ਮੁਸਾਫ਼ਿਰ ਵੱਖ-ਵੱਖ ਤਰ੍ਹਾਂ ਦੇ ਦਿਸਦੇ ਸਨ। ਇੱਕ ਦੀ ਗਰਦਨ ਲੰਮੀ ਤੇ ਪਤਲੀ ਸੀ, ਦੂਜੇ ਦੀ ਛਾਤੀ ਬਹੁਤ ਛੋਟੀ ਸੀ ਅਤੇ ਤੀਜੇ ਦੀ ਇੱਕ ਲੱਤ ਲੱਕੜ ਦੀ ਸੀ। ਸ਼ਕਲ-ਸੂਰਤ ਪੱਖੋਂ ਤਾਂ ਉਹਨਾਂ ਦਾ ਆਪਸ ਵਿੱਚ ਕੋਈ ਮੇਲ ਨਹੀਂ ਸੀ, ਪਰ ਲਾਲਚ ਪੱਖੋਂ ਤਿੰਨੇ ਇੱਕੋ ਜਿਹੇ ਸਨ। ਤਿੰਨੇ ਮੁਸਾਫ਼ਿਰ ਛੇਤੀ ਹੀ ਇੱਕ ਦੂਜੇ ਨਾਲ ਘੁਲ-ਮਿਲ ਗਏ ਅਤੇ ਮੇਲੇ 'ਤੇ ਕੀਤੇ ਜਾਣ ਵਾਲੇ ਮੌਜ-ਮੇਲੇ ਬਾਰੇ ਗੱਲਾਂ ਕਰਨ ਲੱਗੇ। ਉਹ ਜੂਆ ਖੇਡ ਕੇ ਚੰਗੇ ਪੈਸੇ ਕਮਾਉਣਾ ਅਤੇ ਉਹਨਾਂ ਨਾਲ ਖਾਣ-ਪੀਣ ਵਾਲੀਆਂ ਚੀਜ਼ਾਂ, ਜਿਵੇਂ ਸ਼ਰਾਬ, ਮਠਿਆਈਆਂ, ਮਸਾਲੇਦਾਰ ਅੰਡੇ, ਚਿਕਨ, ਭੁੰਨੀ ਹੋਈ ਬੱਕਰੀ ਆਦਿ ਖਰੀਦਣ ਦੀਆਂ ਗੱਲਾਂ ਕਰਨ ਲੱਗੇ। "ਇਹਨਾਂ ਗੱਲਾਂ ਨਾਲ ਤਾਂ ਮੈਨੂੰ ਭੁੱਖ ਲੱਗ ਗਈ ਹੈ," ਪਤਲੀ ਗਰਦਨ ਵਾਲੇ ਆਦਮੀ ਨੇ ਆਖਿਆ। ਉਸ ਨੂੰ ਉਮੀਦ ਸੀ ਕਿ ਦੋਵੇਂ ਉਸ ਨੂੰ ਕੁਝ ਨਾ ਕੁਝ ਖਾਣ ਲਈ ਦੇਣਗੇ। ਉਸ ਦੀ ਆਪਣੀ ਟੋਕਰੀ ਵਿੱਚ ਵੀ ਮੱਕੀ ਦੇ ਦਾਣੇ ਤਾਂ ਸਨ, ਪਰ ਉਹ ਚਾਹੁੰਦਾ ਸੀ ਕਿ ਉਹਨਾਂ ਨੂੰ ਇਹਨਾਂ ਦਾ ਪਤਾ ਨਾ ਲੱਗੇ, ਨਹੀਂ ਤਾਂ ਇਹ ਉਹਨਾਂ ਨੂੰ ਵੀ ਦੇਣੇ ਪੈਣਗੇ। "ਤੁਹਾਨੂੰ ਕੀ ਦੱਸਾਂ ਮੇਰੀ ਕੀ ਹਾਲਤ ਹੈ," ਛੋਟੀ ਛਾਤੀ ਵਾਲੇ ਆਦਮੀ ਨੇ ਕਿਹਾ। ਆਪਣੀ ਫਤੂਹੀ ਵਿੱਚ ਛੁਪਾਏ ਉਬਲੇ ਆਂਡਿਆਂ ਨੂੰ ਟੋਹੰਦੇ ਹੋਏ ਰੋਂਦੂ ਜਿਹਾ ਬਣ ਕੇ ਆਖਿਆ, "ਮੈਂ ਤਾਂ ਸੂਰਜ ਚੜ੍ਹਨ ਤੋਂ ਪਹਿਲਾਂ ਪਿੰਡੋਂ ਚੱਲ ਪਿਆ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਕੁਝ ਨਹੀਂ ਖਾਧਾ ਅਤੇ ਮੇਲੇ 'ਤੇ ਪਹੁੰਚਣ ਤੋਂ ਪਹਿਲਾਂ ਖਾਣ ਵਾਸਤੇ ਹੈ ਵੀ ਕੁਝ ਨਹੀਂ।" ਲੱਕੜ ਦੀ ਲੱਤ ਵਾਲੇ ਆਦਮੀ ਨੇ ਪਿੱਪਲ ਨਾਲ ਢੋਅ ਲਾ ਲਈ ਅਤੇ ਆਪਣੀ ਪਿੱਠ ਪਿੱਛੇ ਸੋਇਆਬੀਨ ਦੇ ਭੁੰਨੇ ਦਾਣਿਆਂ ਵਾਲੇ ਕੱਪੜੇ ਦੀ ਗੱਠੜੀ ਨੂੰ ਸਿਰਹਾਣੇ ਵਾਂਗ ਰੱਖ ਲਿਆ। ਫਿਰ ਉਹ ਆਪਣੀ ਲੱਕੜ ਦੀ ਲੱਤ ਹਵਾ ਵਿੱਚ ਹਿਲਾਉਂਦਾ ਆਖਣ ਲੱਗਿਆ, "ਮੇਰਾ ਤਾਂ ਆਪ ਭੁੱਖ ਨਾਲ ਬੁਰਾ ਹਾਲ ਆ। ਜੇ ਇਸ ਚੌਂਤਰੇ 'ਤੇ ਚਾਹ ਦੀ ਦੁਕਾਨ ਹੁੰਦੀ ਤਾਂ ਮੈਂ ਪੰਜ ਗਲਾਸ ਰੋਕਸ਼ੀ, ਕਾਫ਼ੀ ਸਾਰਾ ਪੀਸਿਆ ਹੋਇਆ ਚਾਵਲ, ਆਮਲੇਟ।" "ਬੱਸ!" ਪਤਲੀ ਗਰਦਨ ਵਾਲਾ ਆਦਮੀ ਚੀਕਿਆ, "ਮੈਥੋਂ ਨਹੀਂ ਇਹ ਗੱਲਾਂ ਸੁਣੀਆਂ ਜਾਂਦੀਆਂ। ਆਪਾਂ ਹੇਠਾਂ ਵਾਦੀ ਵਿੱਚ ਜਾ ਕੇ ਕਿਤੋਂ ਮੁਰਗਾ ਲਿਆਈਏ ਤੇ ਰਲ ਕੇ ਰਿੰਨ੍ਹੀਏ।" ਉਸ ਦੇ ਦੋਵੇਂ ਸਾਥੀ ਝੱਟ ਸਹਿਮਤ ਹੋ ਗਏ। ਪਤਲੀ ਗਰਦਨ ਵਾਲਾ ਆਦਮੀ ਮੁਰਗਾ ਲੈਣ ਚਲਾ ਗਿਆ। ਛੋਟੀ ਛਾਤੀ ਵਾਲਾ ਆਦਮੀ ਬਾਲਣ ਲੈਣ ਲਈ ਪਹਾੜੀ 'ਤੇ ਚੜ੍ਹ ਗਿਆ ਅਤੇ ਲੱਕੜ ਦੀ ਲੱਤ ਵਾਲਾ ਆਦਮੀ ਆਜੜੀ ਦੀ ਝੋਪੜੀ 'ਚੋਂ ਬਰਤਨ ਲੈਣ ਚਲਾ ਗਿਆ। ਜਲਦੀ ਹੀ ਤਿੰਨੇ ਮੁਸਾਫ਼ਿਰ ਚੌਂਤਰੇ 'ਤੇ ਮੁੜ ਆਏ ਅਤੇ ਦਾਵਤ ਦੀ ਤਿਆਰੀ ਕਰਨ ਲੱਗੇ। ਪਤਲੀ ਗਰਦਨ ਵਾਲੇ ਆਦਮੀ ਨੇ ਮੁਰਗੇ ਦੀ ਗਰਦਨ ਮਰੋੜੀ ਅਤੇ ਉਸ ਦੇ ਟੁਕੜੇ ਕੱਟ ਲਏ। ਫਿਰ ਉਹਨਾਂ ਨੇ ਅੱਗ ਬਾਲ ਕੇ ਘਿਓ ਵਿੱਚ ਮਸਾਲੇ ਭੁੰਨੇ ਤੇ ਵਿੱਚ ਮੀਟ ਦੇ ਟੁਕੜੇ ਪਾ ਕੇ ਅੱਗ ਦੇ ਆਲੇ-ਦੁਆਲੇ ਬੈਠ ਗਏ। ਤੇਜ਼ੀ ਨਾਲ ਅੱਗ ਬਾਲਣ ਲਈ ਤਿੰਨੇ ਜ਼ੋਰ-ਜ਼ੋਰ ਦੀ ਫੂਕਾਂ ਮਾਰਨ ਲੱਗੇ। ਵਾਰੀ-ਵਾਰੀ ਉਹ ਮੀਟ ਨੂੰ ਹਿਲਾਉਂਦੇ ਰਹੇ। ਫਿਰ ਉਹ ਖਾਮੋਸ਼ ਹੋ ਗਏ ਅਤੇ ਤਿੰਨਾਂ ਨੇ ਬੜੀ ਉਤਸੁਕਤਾ ਨਾਲ ਬਰਤਨ ਵਿੱਚ ਨਜ਼ਰਾਂ ਗੱਡ ਲਈਆਂ। ਅਖ਼ੀਰ ਪਤਲੀ ਗਰਦਨ ਵਾਲੇ ਆਦਮੀ ਦਾ ਸਬਰ ਟੁੱਟ ਗਿਆ ਅਤੇ ਕਹਿਣ ਲੱਗਿਆ, "ਮੈਂ ਦੇਖਦਾਂ, ਇਹ ਬਣ ਗਿਆ ਜਾਂ ਨਹੀਂ।" ਜਦੋਂ ਉਸ ਨੇ ਪਤੀਲੇ ਤੋਂ ਢੱਕਣ ਚੱਕਿਆ ਤਾਂ ਉਸ ਦੇ ਮੂੰਹ ਵਿੱਚ ਪਾਣੀ ਆ ਗਿਆ। ਉਸ ਨੇ ਮੀਟ ਦੇ ਸਭ ਤੋਂ ਵੱਡੇ ਟੁਕੜੇ 'ਤੇ ਝਪਟਾ ਮਾਰਿਆ ਅਤੇ ਇਸ ਨੂੰ ਆਪਣੇ ਮੂੰਹ ਵਿੱਚ ਸੁੱਟ ਕੇ ਸਾਰੇ ਨੂੰ ਨਿਗਲਣ ਦੀ ਕੋਸ਼ਿਸ਼ ਕੀਤੀ, ਪਰ ਇਹ ਟੁਕੜਾ ਜ਼ਿਆਦਾ ਹੀ ਵੱਡਾ ਸੀ। ਉਸ ਨੇ ਜ਼ੋਰ ਤਾਂ ਬਹੁਤ ਲਾਇਆ, ਪਰ ਇਹ ਨਾ ਤਾਂ ਅੰਦਰ ਗਿਆ ਅਤੇ ਨਾ ਹੀ ਬਾਹਰ ਆ ਸਕਿਆ। ਇਹ ਉਸ ਦੇ ਗਲੇ ਵਿੱਚ ਹੀ ਫਸ ਗਿਆ ਅਤੇ ਉਹ ਮਰ ਗਿਆ।
ਫਿਰ ਛੋਟੀ ਛਾਤੀ ਵਾਲੇ ਆਦਮੀ ਨੇ ਆਪਣੇ ਨਾਲ ਦੇ ਦੂਜੇ ਸਾਥੀ ਨੂੰ ਕਿਹਾ, "ਉਹ ਤਾਂ ਮਰ ਗਿਆ ਹੈ, ਹੁਣ ਆਪਾਂ ਦੋਵਾਂ ਨੂੰ ਜ਼ਿਆਦਾ ਮੀਟ ਮਿਲੇਗਾ। ਆਪਣੀ ਕਿਸਮਤ ਕਿੰਨੀ ਚੰਗੀ ਹੈ, ਹੈ ਨਾ?" ਉਸ ਨੇ ਖੁਸ਼ੀ ਵਿੱਚ ਆਪਣੀ ਛਾਤੀ 'ਤੇ ਇੰਨੇ ਜ਼ੋਰ ਨਾਲ ਮੁੱਕਾ ਮਾਰਿਆ ਕਿ ਉਹ ਮਰ ਗਿਆ। ਲੱਕੜ ਦੀ ਲੱਤ ਵਾਲਾ ਆਦਮੀ ਉਛਲਿਆ ਅਤੇ ਖੁਸ਼ੀ ਨਾਲ ਨੱਚਣ ਲੱਗਾ। "ਰੱਬ ਦੇ ਰੰਗ ਬੜੇ ਨਿਆਰੇ ਨੇ, ਕਿਸਮਤ ਮੇਰੇ ਨਾਲ ਹੈ, ਹੁਣ ਇਹ ਸਾਰਾ ਮੀਟ ਮੇਰਾ ਹੈ।" ਇੰਨਾ ਕਹਿਣ ਦੀ ਦੇਰ ਸੀ ਕਿ ਉਹ ਗਿੱਲੇ ਪੱਤਿਆਂ 'ਤੇ ਤਿਲਕ ਗਿਆ। ਉਸ ਦਾ ਸਿਰ ਜ਼ੋਰ ਨਾਲ ਚੌਂਤਰੇ 'ਤੇ ਪਈ ਚੱਟਾਨ ਨਾਲ ਵੱਜਿਆ ਤੇ ਉਹ ਡਿੱਗਣ ਸਾਰ ਹੀ ਮਰ ਗਿਆ। ਪਿੱਪਲ ਦੇ ਪਿਛਲੇ ਪਾਸੇ ਗਿੱਦੜ ਸਬਰ ਨਾਲ ਇੰਤਜ਼ਾਰ ਕਰ ਰਿਹਾ ਸੀ। ਉਹ ਹੌਲੀ-ਹੌਲੀ ਆਇਆ। ਫਿਰ ਉਸਨੇ ਸੁਆਦੀ ਮੀਟ ਖਾਧਾ, ਬਰਤਨ ਨੂੰ ਚੰਗੀ ਤਰ੍ਹਾਂ ਚੱਟਿਆ ਅਤੇ ਮਸਤ ਚਾਲ ਮੇਲਾ ਵੇਖਣ ਤੁਰ ਪਿਆ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਖਾਣ-ਪੀਣ ਦੇ ਮਾਮਲੇ ਵਿੱਚ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ ਅਤੇ ਹਮੇਸ਼ਾ ਵੰਡ ਕੇ ਚੀਜ਼ ਖਾਣੀ ਚਾਹੀਦੀ ਹੈ।